ਕਹਿਣਾ ਨਹੀਂ ਚਾਹੁੰਦਾ, ਹਾਰੇ ਹੋਏ ਤੇ ਲੋਕਾਂ ਦੇ ਨਕਾਰੇ ਹੋਏ, ਹਾਰੇ ਹੋਏ ਤੇ ਲੋਕਾਂ ਦੇ ਨਕਾਰੇ ਹੋਏ, ਤੁਸੀਂ ਵੀ ਜਾਣਦੇ ਹੋ, ਹਾਰੇ ਹੋਏ ਤੇ ਨਕਾਰੇ ਹੋਏ ਲੀਡਰ ਕਮੇਟੀ ਚਲਾ ਰਹੇ ਨੇ, ਕਮੇਟੀ ਚਲਾ ਰਹੇ ਨੇ। ਉਹ ਅਫਸਰ ਉਹਨਾਂ ਦੀ ਜੀ ਹਜ਼ੂਰੀ ਕਰਦੇ ਆ, ਉਹ ਅਫਸਰ ਉਹਨਾਂ ਦੀ ਜੀ ਹਜ਼ੂਰੀ ਕਰਦੇ ਆ ਪ੍ਰਧਾਨ ਨੂੰ ਛੱਡ ਕੇ। ਮੈਨੂੰ ਕੋਈ ਗੱਡੀਆਂ 'ਚ ਘੁੰਮਣ ਦਾ ਸ਼ੌਂਕ ਨਹੀਂ, ਜਦ ਪਰਮਾਤਮਾ ਨੇ ਦਊਗਾ ਉਹਨੇ ਦੇਣਾ, ਉਹਦੀ ਦੇਣਾ, ਜਦ ਦਊਗਾ ਦਊਗਾ। ਪਰ ਤੁਸੀਂ ਦੱਸੋ ਕਿਹੜੇ ਹੱਕ ਹਕੂਕ ਨਾਲ ਪ੍ਰਧਾਨ ਦੀ ਗੱਡੀ ਤੋਂ ਡਰਾਈਵਰ ਬਦਲਿਆ? ਕਿਹੜੇ ਹੱਕ ਹਕੂਕ ਨਾਲ ਤੁਸੀਂ ਗੱਡੀ ਏਡੀਸੀ ਨੂੰ ਦਿੱਤੀ? ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਪ੍ਰਧਾਨ ਤੇ ਪਰਚੇ ਕਰਨ ਤੋਂ ਬਿਨਾਂ ਕੀਤਾ ਕੀ ਆ? ਤੁਸੀਂ ਇੱਕ ਮੇਰੇ, ਮੈਂ ਅੱਜ ਕਹਿਣਾ ਨਹੀਂ ਚਾਹੁੰਦਾ, ਇੱਕ ਦਲਿਤ ਹੋਣ ਦੇ ਨਾਤੇ ਮੇਰੇ ਨਾਲ ਇਹ ਕੁਝ ਹੋ ਰਿਹਾ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਤਾਂ ਤੁਸੀਂ ਸਾਰੇ ਇੱਥੇ ਪਹੁੰਚੇ ਹੋ ਛੋਟੇ ਸਦੇ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਪਿਛਲੇ ਦਿਨੀ ਜਿੱਤ ਦਾ ਜਸ਼ਨ ਮਨਾਉਂਦੇ ਹੋਏ ਸਾਡੇ ਮੰਤਰੀ ਸਾਹਿਬ ਨੇ ਕੋਈ ਪ੍ਰੈਸ ਪ੍ਰੈਸ 'ਚ ਬੋਲਿਆ, ਮੇਰੇ ਬਾਰੇ ਬੋਲਿਆ, ਬਾਰ-ਬਾਰ ਬੋਲ ਰਹੇ ਨੇ। ਮੈਂ ਉਹਦੇ ਬਾਰੇ ਕੋਈ ਚਾਨਣਾ ਪਾਉਣਾ ਚਾਹੁੰਦਾ। ਕਹਿ ਦਿੰਦੇ ਆ ਪ੍ਰਧਾਨ ਆਹ ਨਹੀਂ ਕਰਦਾ, ਪ੍ਰਧਾਨ ਉਹ ਨਹੀਂ ਕਰਦਾ। ਪਿਛਲੇ ਉਹਨਾਂ ਨੇ ਬੋਲਿਆ ਕਿ ਪ੍ਰਧਾਨ ਕਮੇਟੀ ਦੇ ਕੰਮਾਂ 'ਚ ਢਿੱਕਾ ਅੜਾਉਂਦਾ। ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਗੱਲ ਦੱਸਣੀ ਚਾਹੁੰਦਾ ਕਿ ਪਹਿਲਾਂ ਤਾਂ ਉਹ ਇੱਕ ਗੱਲ ਮੰਨ ਗਏ ਵੀ ਕਮੇਟੀ ਕਾਂਗਰਸ ਦੀ ਆ। ਜੇ ਭਾਈ ਕਮੇਟੀ ਕਾਂਗਰਸ ਦੀ ਆ, ਚਾਰ ਸਾਲ ਹੋ ਗਏ। ਆਹ ਚਾਰ ਸਾਲ ਦਾ ਬਿਊਰਾ ਮੈਂ ਤੁਹਾਨੂੰ ਕੱਲੀ ਕੱਲੀ ਪੜ੍ਹ ਕੇ ਸੁਣਾਉਣਾ, ਜਿਹੜੇ ਕੰਮ ਕਮੇਟੀ ਨੇ ਕੀਤੇ ਨੇ, ਜਿਹੜੀ ਕਾਂਗਰਸ ਦੀ ਕਮੇਟੀ ਨੇ ਕੀਤੇ ਨੇ। ਉਹ ਭਾਈ ਜੇ ਕੰਮ ਕਾਂਗਰਸ ਦੀ ਕਮੇਟੀ ਕਰਦੀ ਆ, ਤੁਸੀਂ ਇੱਕ ਚਾਰ ਸਾਲ ਹੋ ਗਏ ਇੱਕ ਕਮੇਟੀ ਨੂੰ ਪੰਜੀ ਦੀ ਦੇਣ ਨਹੀਂ, ਤੁਹਾਡੀ ਇੱਕ ਗਲੀ ਵਾਲਾ ਪੈਸਾ ਨਹੀਂ ਆਇਆ, ਤੁਸੀਂ ਉਦਘਾਟਨ ਕਰਨ ਮੂਹਰੇ ਆ ਜਾਂਦੇ ਹੋ। ਆ ਪਿੱਛੇ ਜੀ ਦੀ ਉਹ ਗੱਲ ਆ, ਤੁਸੀਂ ਦੇਖਿਆ ਹੋਣਾ ਸਾਰਿਆਂ ਨੇ, ਮਹਾਰਾਜਾ ਜੱਸਾ ਸਿੰਘ ਰਾਮਗੜੀਆ ਜੀ ਦਾ ਉਹਦੀ ਮੂਰਤੀ ਦੀ ਉਦਘਾਟਨ ਹੋਇਆ। ਉਹ ਸਾਰਾ ਕੰਮ ਤਾਂ ਕਮੇਟੀ ਨੇ ਕਰਾਇਆ, ਸਾਰਾ ਟੈਂਡਰ A to Z ਜੋ ਵੀ ਪੈਸਾ ਲੱਗਿਆ ਕਮੇਟੀ ਨੇ ਖਰਚ ਕੀਤਾ। ਜੇ ਕਾਂਗਰਸ ਦੀ ਕਮੇਟੀ ਨੇ ਖਰਚ ਕੀਤਾ, ਤੁਸੀਂ ਕਿਸ ਅਧਿਕਾਰ ਨਾਲ ਉਸ ਦਾ ਉਦਘਾਟਨ ਕਰਨ ਆਉਂਦੇ ਹੋ? ਫਿਰ ਜਿਹੜਾ ਮੌਜੂਦਾ ਪ੍ਰਧਾਨ ਆ, ਜਿੰਨੇ ਸਾਡੇ ਮੌਜੂਦਾ ਕੌਂਸਲਰ ਨੇ, ਉਹਨਾਂ ਨੂੰ ਕਿਸੇ ਨੂੰ ਨਹੀਂ ਸੱਦਾ ਦਿੰਦੇ। ਜਦ ਤੁਸੀਂ ਕੋਈ ਪੰਜੀ ਦਿੱਤੀ ਹੋ ਨਹੀਂ, ਤੁਸੀਂ ਤਾਂ ਕਹਿੰਦੇ ਹੋ ਕਮੇਟੀ ਕੋ ਕਰਦੀ ਹੋ ਨਹੀਂ, ਫਿਰ ਕਮੇਟੀ ਦੇ ਕੀਤੇ ਹੋਏ ਕੰਮਾਂ ਦਾ ਉਦਘਾਟਨ ਕਰਨ ਦਾ ਵੀ ਤੁਹਾਨੂੰ ਕੀ ਅਧਿਕਾਰ ਆ? ਆ ਪਿੱਛੇ ਜੇ ਕਹਿੰਦੇ ਜੀ ਮਸ਼ੀਨਾਂ ਆਈਆਂ, ਪ੍ਰਧਾਨ ਨੇ ਪੈਂਤੀ ਨਹੀਂ ਨੇ ਲਾਈ ਫਲਾਣੇ, ਉਹ ਪਹਿਲਾਂ ਤਾਂ ਇਹੀ ਨਹੀਂ ਪਤਾ ਵੀ ਪੈਂਤੀ ਕੀ ਹੁੰਦੇ। ਪੈਂਤੀ ਇੱਕ ਵਿਸ਼ੇਸ਼ ਅਧਿਕਾਰ ਦਿੱਤੇ ਆ ਪ੍ਰਧਾਨ ਕੋਲੇ ਪਾਵਰਾਂ ਨੇ, ਜੇ ਕਿਤੇ ਐਮਰਜੈਂਸੀ ਪੈਂਦੀ ਆ ਤਾਂ ਪ੍ਰਧਾਨ ਉੱਥੇ ਯੂਜ਼ ਕਰਦਾ ਆ। ਮੈਂ ਤੁਹਾਨੂੰ ਦੱਸਦਾ, ਜਾਂ ਤਾਂ ਮੰਤਰੀ ਸਾਹਿਬ ਝੂਠ ਬੋਲਦੇ ਨੇ ਜਾਂ ਜਿਹੜੇ ਉਹਨਾਂ ਦੇ ਸਲਾਹਕਾਰ ਨੇ ਉਹਨਾਂ ਨੂੰ ਕੋਈ ਸਹੀ ਗਾਈਡੈਂਸ ਨਹੀਂ ਦਿੰਦੇ। ਆ ਸਤਾਰਾਂ ਤਰੀਕ ਦਾ ਲੈਟਰ ਆ, ਸਤਾਰਾਂ ਛੇ ਨੂੰ ਪੈਂਤੀ ਦੇ ਆਰਡਰ ਹੋ ਚੁੱਕੇ ਸੀ।
ਜੋ ਕਿ ਮਸ਼ੀਨਾਂ ਅੱਜ ਵਰਕ ਵੀ ਕਰ ਰਹੀਆਂ, ਤੁਸੀਂ ਦੇਖ ਲਿਓ। ਉਹ ਕਹਿੰਦੇ ਸਾਈਨ ਹੀ ਨਹੀਂ ਕਰਦਾ ਪ੍ਰਧਾਨ। ਦੂਜੀ ਗੱਲ ਸਾਰਿਆਂ ਨਾਲੋਂ ਬੜੀ ਆ, ਮੇਰੇ ਕੋਲ ਲਿਸਟ ਆ, ਮੈਂ ਤੁਹਾਨੂੰ ਵਿਸਤਾਰਪੂਰਵਕ ਵੀ ਦੱਸਦਾ। ਅੱਜ ਤੱਕ ਕਮੇਟੀ ਨੇ ਜੋ ਕੰਮ ਕੀਤਾ, ਸਾਰੀ ਸਾਂਝੀ ਕਮੇਟੀ ਆ, ਕਾਂਗਰਸ ਦੀ ਕਮੇਟੀ ਆ, ਮੈਂ ਆਪਣੇ ਆਪ ਨੂੰ ਨਹੀਂ, ਕਾਂਗਰਸ ਨੂੰ ਨਹੀਂ, ਜਿੰਨੇ ਵੀ ਸਾਡੇ ਕਾਉਂਸਲਰ ਨੇ ਸਾਰਿਆਂ ਦਾ ਮੈਂ ਕਹਿੰਦਾ ਸਹਿਯੋਗ ਆ। ਪਰ ਇਹ ਕਹਿੰਦੇ ਆ ਕਮੇਟੀ ਕਾਂਗਰਸ ਦੀ, ਅਸੀਂ ਤਾਂ ਸਾਰੇ ਨਾਲ ਲੈ ਕੇ ਚੱਲੇ ਆ। ਜੇਸੀਬੀ ਨਹੀਂ ਸੀ ਸਾਡੇ ਕੋਲੇ, ਜੇਸੀਬੀ ਲਈ ਆਪਣੇ ਪਰਚੇਜ ਕੀਤੀ ਜੇਸੀਬੀ ਸੱਠ ਲੱਖ ਰੁਪਏ ਦੀ।
ਕਿੰਨੇ ਦੀ ਹੈ?
ਅਸੀਂ ਜੈਟਿੰਗ ਮਸ਼ੀਨ ਜਿਹੜੀ ਸੀਵਰੇਜ ਸਾਫ਼ ਕਰਨ ਵਾਲੀ ਦੀ ਉਹ ਲਈ। ਸੀਵਰੇਜ ਸਵੀਪਿੰਗ ਲਈ ਤੁਸੀਂ ਰੋਡ ਤੇ ਜਾਂਦੀ ਦੇਖੀ ਆ, ਬਾਨਵੇਂ ਲੱਖ ਰੁਪਏ ਦੀ ਉਹ ਲਈ। ਪਰਚੇਜ ਦੋ ਛੋਟੀਆਂ ਮਸ਼ੀਨਾਂ ਉਹ ਕੀਤੀਆਂ ਸੱਤਰ ਲੱਖ ਰੁਪਏ ਦੀਆਂ। ਇੱਕ ਸਾਡੀ ਜੈਟਿੰਗ ਮਸ਼ੀਨ ਜਿਹੜੀ ਸੀਵਰੇਜ ਸਾਫ਼ ਕਰਨ ਵਾਲੀ ਆ ਉਨਾਹਠ ਲੱਖ ਦੀ ਉਹ ਲਈ। ਐਂਟੀ ਸਮੋਕ ਗਨ ਤੁਸੀਂ ਦੇਖੀ ਹੋਣੀ ਆ ਜਿਹੜੀ ਗਰਦੇ ਨੂੰ ਡਸਟ ਨੂੰ ਉਹ ਪਾਉਂਦੇ ਆ, ਇਕਤਾਲੀ ਲੱਖ ਸੱਠ ਲੱਖ ਉਹ ਲਈ। ਇੱਕ ਸਮੋਕ ਟਾਵਰ ਲੱਗਿਆ ਹੋਇਆ ਤੁਸੀਂ ਦੇਖਿਆ ਬੱਸ ਸਟੈਂਡ 'ਚ, ਉਹ ਲੱਗਿਆ ਉਣੰਜਾ ਲੱਖ ਰੁਪਏ ਦਾ। ਆਪਣੇ ਟ੍ਰੈਫਿਕ ਲਾਈਟਾਂ ਜਿਹੜੀਆਂ ਲੱਗੀਆਂ ਨੇ ਉਣੰਜਾ ਲੱਖ ਰੁਪਏ ਦੀਆਂ ਉਹ ਨੇ। ਚਾਰ ਪਾਣੀ ਵਾਲੇ ਸਟੇਨਲੈਸ ਸਟੀਲ ਦੇ ਟੈਂਕਰ, ਜਿਹੜਾ ਕਿਤੇ ਕਿਤੇ ਲੰਗਰ ਲੱਗਦਾ, ਕਿਤੇ ਉੱਥੇ ਲੱਗਦਾ, ਉੱਥੇ ਸਵੱਛ ਭਾਰਤ ਪਾਣੀ ਜਲ ਦੇਣ ਲਈ ਉਹ ਅਸੀਂ ਚਾਰ ਟੈਂਕਰ ਲਏ ਤਿੰਨ ਲੱਖ ਪਚੱਤਰ ਹਜ਼ਾਰ ਦੇ। ਆਪਣੇ ਰਿਕਸ਼ਾ ਜਿਹੜਾ ਜਿਹੜਾ ਕੂੜਾ ਕਿਤੇ ਗਲੀਆਂ 'ਚ ਲਾਉਂਦੇ ਆ ਸਾਡੇ ਸਵੀਪਰ, ਉਹਨਾਂ ਲਈ ਤਿੰਨ ਲੱਖ ਪਚੱਤਰ ਹਜ਼ਾਰ ਰੁਪਏ ਦੇ ਉਹ ਲਏ, ਪਚਵੰਜਾ ਲੱਖ ਦੇ ਸੌਰੀ। ਪਰਚੇਜ ਫਿਰ ਟਾਟਾ ਏਸ ਆ ਜਿਹੜੇ tempo door to door collection ਕਰਦੇ ਆ, ਛੱਬੀ ਟਾਟਾ ਏਸ ਲਏ ਇੱਕ ਕਰੋੜ ਬਹੱਤਰ ਲੱਖ ਰੁਪਏ ਦੇ ਜੀ। ਫਿਰ ਆ ਜਿਹੜਾ ਪਿੱਛੇ ਜੇ ਬਹੁਤ ਹਰੇਕ ਝੰਡੀਆਂ ਦਿਖਾਉਣ ਨੂੰ ਆ ਜਾਂਦਾ, ਜਿਵੇਂ ਕੈਟਲ ਕੈਚ, ਸਾਡੀ ਬਹੁਤ ਦੇਰ ਦੀ ਮੰਗ ਸੀ, ਜਿਹੜੀਆਂ ਸਾਡਾ ਗਊ ਦਾ ਨਾਂ ਉਹ ਇੱਧਰ ਉੱਧਰ ਘੁੰਮਦਾ ਸੀ, ਉਨੱਤੀ ਲੱਖ ਰੁਪਏ ਦੀ ਉਹ ਲਈ ਜੀ। ਆਪਣੇ ਬਾਈ ਨੰਬਰ ਵਾਰਡ ਆ ਰਵਿੰਦਰ ਬੱਬੂ ਜੀ ਦਾ, ਉੱਥੇ ਪਾਣੀ ਦੀ ਪ੍ਰੋਬਲਮ ਆ ਰਹੀ ਸੀ, ਪੱਚੀ ਲੱਖ ਰੁਪਏ ਦਾ ਉੱਥੇ ਹੁਣ ਟਿਊਬਵੈੱਲ ਲੱਗਣਾ ਜੀ। ਤੇ ਇੱਕ ਅੱਠ ਤੇ ਦਸ ਨੰਬਰ ਵਾਰਡ ਦਾ ਤੁਹਾਨੂੰ ਪਤਾ ਨਾ, ਪਿੱਛੇ ਜੇ ਕਾਲੀ ਰਾਓ ਜੀ, ਰੋਸ਼ਾ ਜੀ, ਜਦ ਜੀਤ ਜੀ ਵੀ ਅਕਾਲੀ ਦਲ ਦਾ ਹਿੱਸਾ ਸੀ, ਇਹ ਮੇਰੇ ਖਿਲਾਫ ਉੱਥੇ ਕਮੇਟੀ 'ਚ ਜਿੰਦਾਬਾਦ ਮੁਰਦਾ ਕਰਦਾ ਕਰਦੇ ਆਏ, ਨਾਅਰੇ ਲਾਏ। ਉਹ ਪੈਂਤੀ ਲੱਖ ਰੁਪਏ ਦਾ ਟਿਊਬਵੈੱਲ ਲਾ ਕੇ ਤਿਆਰ ਆ। ਮੈਂ ਸੋਹਣ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਜੇ ਤੁਸੀਂ ਕਹਿੰਦੇ ਹੋ ਪ੍ਰਧਾਨ ਨੇ ਕੁਝ ਕੀਤਾ ਨਹੀਂ, ਉਹ ਜਿਹੜਾ ਟਿਊਬਵੈੱਲ ਲੱਗਿਆ ਉਹ ਵੀ ਕਾਂਗਰਸ ਦੀ ਕਮੇਟੀ ਦੀ ਦੇਣ ਆ, ਤੁਸੀਂ ਉਹਦਾ ਉਦਘਾਟਨ ਕਰਨਾ ਆਇਓ, ਤੁਹਾਡੇ ਕੋਲ ਕੋਈ ਅਧਿਕਾਰ ਨਹੀਂ। ਜਿੰਨੇ ਕਮੇਟੀ ਦੇ ਕੰਮ ਕਰ ਕਰ ਰਹੀ ਆ ਕਮੇਟੀ, ਤੁਹਾਡੇ ਕੋਲ ਕੋਈ ਅਧਿਕਾਰ ਨਹੀਂ। ਦੂਜੀ ਗੱਲ ਰੈਮੀਡੇਸ਼ਨ, ਰੈਮੀਡੇਸ਼ਨ ਹੋਇਆ ਤਿੰਨ ਕਰੋੜ ਚੁਰਾਸੀ ਲੱਖ ਰੁਪਏ ਦਾ, ਤੁਸੀਂ ਰਸੂਲੜੇ ਜਾ ਕੇ ਦੇਖ ਸਕਦੇ ਹੋ ਉਹ ਡੰਪ ਦਾ ਸਾਰਾ। ਹੁਣ ਛੇਤੀ ਹੀ ਇੱਕ ਰਾਮਗੜੀਆ ਭਵਨ ਦੇ ਮੂਹਰੇ ਸੀਵਰੇਜ ਦੀ ਬਹੁਤ ਪ੍ਰੋਬਲਮ ਸੀ, ਤੁਹਾਨੂੰ ਪਤਾ ਉਹ ਸਾਰਿਆਂ ਲਈ ਸਾਂਝਾ ਸਥਾਨ ਆ ਇੱਕ, ਜਿੱਥੇ ਕਿਸੇ ਘੱਟ ਰੇਟ ਤੇ ਕਿਸੇ ਦਾ ਧੀ ਭੈਣ ਦਾ ਵਿਆਹ ਜਾਂ ਭੋਗ ਦਾ ਕੋਈ ਸਮਾਗਮ ਕਰਨਾ ਹੁੰਦਾ, ਉੱਥੇ ਸੀਵਰੇਜ ਨਹੀਂ ਸੀ। ਇੱਕ ਕਰੋੜ ਇਕੱਤੀ ਲੱਖ ਰੁਪਇਆ ਕਮੇਟੀ ਨੇ ਪਾਸ ਕਰਕੇ ਸੀਵਰੇਜ ਬੋਰਡ ਨੂੰ ਭੇਜਤਾ, ਉਹ ਜਲਦੀ ਸੀਵਰੇਜ ਪਊਗਾ। ਤੇ ਜਿਹੜੀ ਗੱਲ ਕਰਦੇ ਸੀ ਡੀਸਿਲਟਿੰਗ, ਇੱਕ ਹੁਣ ਹੋਰ ਛੇਤੀ ਉਹ ਸਤਾਰਾਂ, ਅਠਾਰਾਂ, ਬਾਈ, ਤੇਈ ਤੇ ਚੌਦਾਂ ਦਾ ਵੀ ਚੱਲ ਰਿਹਾ, ਤੇਰਾਂ ਚੌਦਾਂ ਦਾ ਵਾਰਡ ਦਾ ਡੀਸਿਲਟਿੰਗ ਦਾ ਕੰਮ ਸੱਠ ਲੱਖ ਰੁਪਏ ਦੇ ਕਰੀਬ ਨਾਲ ਡੀਸਿਲਟਿੰਗ ਹੋ ਰਹੀ ਆ। ਤੇ ਉਹ ਤੋਂ ਪਹਿਲਾਂ ਇੱਕ ਕਰੋੜ ਇਕੱਤੀ ਲੱਖ ਰੁਪਏ ਨਾਲ ਅਸੀਂ ਪਹਿਲਾਂ ਜਿੰਨੀ ਵੀ ਸ਼ਹਿਰ ਦੀ ਸੀਵਰੇਜ ਦੀ ਸਫਾਈ ਆ ਉਹ ਕਰਾਈ ਆ। ਜਿੱਥੇ ਡਿਵੈਲਪਮੈਂਟ ਦੇ ਕੰਮਾਂ ਦੀ ਗੱਲ ਕਰਦੇ ਆ, ਕਹਿੰਦੇ ਪ੍ਰਧਾਨ ਸਾਈਨ ਨਹੀਂ ਕਰਦਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ,
ਆ ਆ ਪੈਸੇ ਦੱਸੋ ਕਿੱਥੋਂ ਨੇ?
ਆ ਸੱਤਰ ਕਰੋੜ ਰੁਪਏ ਦੇ ਕੰਮ ਚਾਰ ਸਾਲਾਂ 'ਚ ਟੈਂਡਰਾਂ ਦੇ ਜੋ ਵਰਕਸ ਦੇ ਕੰਮ ਨੇ, ਸੱਤਰ ਕਰੋੜ ਦੇ ਕੰਮ ਕਾਂਗਰਸ ਦੀ ਕਮੇਟੀ ਨੇ ਕੀਤੇ ਆ। ਸੋਹਣ ਸਾਹਿਬ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਪ੍ਰਧਾਨ ਤੇ ਪਰਚੇ ਕਰਨ ਤੋਂ ਬਿਨਾਂ ਕੀਤਾ ਕੀ ਆ? ਤੁਸੀਂ ਇੱਕ ਮੇਰੇ ਨਾਲ ਅੱਜ ਕਹਿਣਾ ਨਹੀਂ ਚਾਹੁੰਦਾ, ਇੱਕ ਦਲਿਤ ਹੋਣ ਦੇ ਨਾਤੇ ਮੇਰੇ ਨਾਲ ਇਹ ਕੁਝ ਹੋ ਰਿਹਾ। ਦੱਸੋ ਕਿਹੜਾ ਕਿਹੜਾ ਸੰਵਿਧਾਨ ਕਹਿੰਦਾ? ਜੇ ਸੰਵਿਧਾਨਿਕ ਤੌਰ ਤੇ ਤੁਸੀਂ ਬਾਬਾ ਸਾਹਿਬ ਤੇ ਅੰਬੇਦਕਰ ਸਾਹਿਬ ਦੀ ਤੇ ਭਗਤ ਸਿੰਘ ਦੀ ਫੋਟੋ ਤਾਂ ਲਾ ਲਈ, ਤੁਸੀਂ ਉਹਨਾਂ ਦੀਆਂ ਸੰਵਿਧਾਨਾਂ ਦੇ ਮੁਤਾਬਕ ਆਪ ਨੂੰ ਤਾਂ ਗੱਡੀਆਂ 'ਚ ਲੈ ਲੀਆਂ, ਤੁਸੀਂ ਪ੍ਰਧਾਨ ਨੂੰ ਜਿਹੜਾ ਸੰਵਿਧਾਨਿਕ ਤੌਰ ਤੇ ਹੱਕ ਮਿਲਿਆ ਉਹ ਤੁਸੀਂ ਖੋਹਿਆ। ਨੌ ਮਹੀਨੇ ਹੋ ਗਏ। ਜੇ ਪ੍ਰਧਾਨ ਕੰਮ ਚੋਰ ਹੁੰਦਾ, ਪ੍ਰਧਾਨ ਕਿਸੇ ਕੰਮ ਕਰ ਤੋਂ ਨਕਾਰਾ ਹੁੰਦਾ, ਪ੍ਰਧਾਨ ਰੋਜ਼ ਸਕੂਟਰ ਤੇ ਜਾਂਦਾ, ਕਮੇਟੀ ਰੋਜ਼ ਤੁਸੀਂ ਵੀ ਆਉਂਦੇ ਹੋ, ਹਰੇਕ ਨਾਲ ਡੀਲਿੰਗ ਕਰਦਾ। ਮੈਨੂੰ ਕੋਈ ਗੱਡੀਆਂ 'ਚ ਘੁੰਮਣ ਦਾ ਸ਼ੌਂਕ ਨਹੀਂ, ਜਦ ਪਰਮਾਤਮਾ ਨੇ ਦਊਗਾ ਉਹਨੇ ਦੇਣਾ, ਉਹਦੀ ਦੇਣਾ, ਜਦ ਦਊਗਾ ਦਊਗਾ। ਪਰ ਤੁਸੀਂ ਦੱਸੋ ਕਿਹੜੇ ਹੱਕ ਹਕੂਕ ਨਾਲ ਪ੍ਰਧਾਨ ਦੀ ਗੱਡੀ ਤੋਂ ਡਰਾਈਵਰ ਬਦਲਿਆ? ਕਿਹੜੇ ਹੱਕ ਹਕੂਕ ਨਾਲ ਤੁਸੀਂ ਗੱਡੀ ਏਡੀਸੀ ਨੂੰ ਦਿੱਤੀ? ਪਰ ਪ੍ਰਧਾਨ ਅੱਜ ਵੀ ਸਾਰਾ ਸ਼ਹਿਰ ਜਾਣਦਾ, ਸਵੇਰੇ ਗਿਆਰਾਂ ਵਜੇ ਜਾ ਕੇ ਇੱਕ ਪ੍ਰਧਾਨ ਕਮੇਟੀ ਬੈਠਾ ਹੁੰਦਾ, ਪੰਜ ਵਜੇ ਆਉਂਦਾ। ਅੱਜ ਤੱਕ ਦੱਸੋ ਇਹ ਰਿਕਾਰਡ ਹੋਣਾ, ਜਿੰਨੀ ਡਿਊਟੀ ਮੈਂ ਆਪਣੇ ਸ਼ਹਿਰ ਲਈ ਦੇ ਰਿਹਾ, ਜੇ ਸ਼ਹਿਰ ਨੇ ਮੈਨੂੰ ਬਣਾਇਆ, ਮਾਣ ਬਖਸ਼ਿਆ, ਸਰਦਾਰ ਗੁਰਕੀਰਤ ਸਿੰਘ ਜੀ ਬੈਠੇ ਆ, ਜਿੰਨੇ ਸਾਡੇ ਕਾਉਂਸਲਰ ਨੇ ਮੈਨੂੰ ਸਾਥ ਦਿੱਤਾ, ਅੱਜ ਤੱਕ ਕਦੇ ਕੋਈ ਕੰਮ ਨਹੀਂ ਰੋਕਿਆ ਕਿਸੇ ਦਾ ਵੀ ਮੇਰੇ ਵੱਲੋਂ, ਨਾ ਸਾਡੇ ਕਾਉਂਸਲਰ ਆਪਣੀ। ਉਹ ਕਹਿੰਦੇ ਪ੍ਰਧਾਨ ਸਾਈਨ ਹੀ ਨਹੀਂ ਕਰਦਾ, ਪ੍ਰਧਾਨ ਅੜਿੱਕਾ ਉਡਾਉਂਦਾ। ਬਾਈ ਜੀ, ਜਿੱਥੇ ਤੁਸੀਂ ਜੇ ਕਿਤੇ ਮੈਨੂੰ ਫਸਾਉਣੇ ਵਾਲਾ ਕੰਮ ਹੋਊਗਾ, ਤੁਸੀਂ ਤਾਂ ਮਾੜੀ ਮਾੜੀ ਗੱਲ ਤੇ ਪ੍ਰਧਾਨ ਨੂੰ ਫਸਾਉਣ ਦੀ ਕੋਸ਼ਿਸ਼ ਕਰਦੇ ਹੋ। ਮੈਂ ਨਾ ਅੱਜ ਤੱਕ ਕੋਈ ਗਲਤ ਕੰਮ ਕੀਤਾ, ਨਾ ਕਰੂੰਗਾ। ਜਾਇਜ਼ ਕੰਮ ਲਈ ਆ ਬੈਠੇ ਨੇ ਸਰਦਾਰ ਗੁਰਕੀਰਤ ਸਿੰਘ ਜੀ, ਉਹ ਕਹਿੰਦੇ ਜੀ ਪ੍ਰਧਾਨ ਇਹਨਾਂ ਨੂੰ ਖੁਸ਼ ਕਰ ਲਈ। ਇੱਕ ਦਿਨ ਮਾਰ ਪ੍ਰਮਾਤਮਾ ਨੂੰ ਜਾਨ ਦੇਣੀ ਆ, ਇੱਕ ਦਿਨ ਵੀ ਇਸ ਸ਼ਖਸ ਨੇ, ਸਰਦਾਰ ਗੁਰਕੀਰਤ ਸਿੰਘ ਜੀ ਕੋਟਲੀ ਨੇ, ਇੱਕ ਦਿਨ ਨਹੀਂ ਮੈਨੂੰ ਕਦੇ ਕਿਹਾ ਪ੍ਰਧਾਨ ਜੀ ਤੁਸੀਂ ਅੜਿੱਕਾ ਉਡਾਉਣਾ ਜਾਂ ਆਹ ਕਰਨਾ ਜਾਂ ਕਰਨਾ। ਉਹ ਬਦਨਾਮ ਕਰਨ ਤੋਂ ਬਿਨਾਂ ਤੁਹਾਡੇ ਕੋਲ ਕੋਈ ਕੰਮ ਹੀ ਨਹੀਂ।
ਕੋਈ ਕੰਮ
ਤੁਸੀਂ ਦੱਸੋ ਮੈਨੂੰ, ਤਿੰਨ ਸਾਢੇ ਤਿੰਨ ਸਾਲ ਹੋ ਗਏ ਤੁਹਾਨੂੰ ਬਣੇ ਨੂੰ, ਚਾਰ ਸਾਲ, ਕੀ ਕਮੇਟੀ ਨੂੰ ਦੇਣਾ? ਇੱਕ ਗਲੀ ਵਾਲਾ ਪੈਸਾ ਨਹੀਂ ਆਇਆ। ਇਲਜ਼ਾਮ ਤੁਸੀਂ ਬੜੇ ਬੜੇ ਲਾਉਂਦੇ ਹੋ।
ਗ੍ਰਾਂਟ ਦਾ ਇੱਕ ਪੈਸਾ ਨਹੀਂ ਆਇਆ, ਇੱਕ ਵੀ ਪੈਸਾ ਗ੍ਰਾਂਟ।
ਕਿਵੇਂ ਕੰਮ ਹੋਣਗੇ? ਜਿਹੜੇ ਕੰਮ ਆ ਉਹ ਜਿੰਨਾ ਸਾਡਾ ਫੰਡ ਆ ਉਹ ਅਸੀਂ ਕਰਾ ਰਹੇ ਆ। ਤੁਸੀਂ ਦੱਸੋ ਤੁਹਾਡੀ ਕੀ ਦੇਣਾ? ਹੁਣ ਤੁਸੀਂ ਕਹਿੰਦੇ ਹੋ ਕਮੇਟੀ ਬਣਾ ਦਿਓ। ਉਹ ਭਾਈ ਪਹਿਲਾਂ ਵੀ ਤੁਹਾਡੀ ਸਰਕਾਰ ਬਣਾਈ ਆ, ਸਾਢੇ ਤਿੰਨ ਸਾਲ ਹੋ ਗਏ, ਉਹਤੇ ਦੱਸ ਦਿਓ ਤੁਸੀਂ ਕੀ ਕੀਤਾ। ਸਾਢੇ ਤਿੰਨ ਸਾਲ ਹੋ ਗਏ ਸਰਕਾਰ ਬਣੀ, ਉਹ 'ਚ ਦੱਸ ਦਿਓ ਕੀ ਦੇਣਾ। ਇਸ ਕਰਕੇ ਜੋ ਮੇਰੇ ਖਿਲਾਫ ਹਰ ਵਾਰੀ ਜਦ ਵੀ ਕਹਿੰਦੇ ਆ ਪ੍ਰਧਾਨ, ਤੁਸੀਂ ਦੇਖੋ ਮੈਂ ਕਹਿਣਾ ਨਹੀਂ ਚਾਹੁੰਦਾ, ਹਾਰੇ ਹੋਏ ਤੇ ਲੋਕਾਂ ਦੇ ਨਕਾਰੇ ਹੋਏ, ਤੁਸੀਂ ਵੀ ਜਾਣਦੇ ਹੋ, ਹਾਰੇ ਹੋਏ ਤੇ ਨਕਾਰੇ ਹੋਏ ਲੀਡਰ ਕਮੇਟੀ ਚਲਾ ਰਹੇ ਨੇ।
ਉਹ ਅਫਸਰ ਉਹਨਾਂ ਦੀ ਜੀ ਹਜ਼ੂਰੀ ਕਰਦੇ ਆ ਪ੍ਰਧਾਨ ਨੂੰ ਛੱਡ ਕੇ। ਇਹ ਆਹ ਤਾਂ ਹਾਲਾਤ ਕੀਤੇ ਪਏ ਨੇ। ਸੌਂਦ ਐਂਡ ਕੰਪਨੀ ਬਣਾਈ ਪਈ ਆ, ਇੱਕ ਪੁਨੀਤ ਅੰਬਰਸਰੀ ਆ, ਦੱਸੋ ਉਹ ਅਫਸਰਾਂ ਦੀਆਂ ਆ ਕੇ ਅਫਸਰਾਂ ਨੂੰ ਐਂ ਬੋਲਦਾ ਜਿਵੇਂ ਉਹਨਾਂ ਤੇ ਡੀਸੀ ਲੱਗਿਆ ਹੁੰਦਾ, ਉਹਨਾਂ ਦੀਆਂ ਹਾਜ਼ਰੀਆਂ ਉਹ ਲਾਉਂਦਾ। ਮੈਂ ਤਾਂ ਹੈਰਾਨ ਆ, ਅਫਸਰ ਵੀ ਇੰਨੇ ਬੇਬਸ ਹੋਏ ਹੋਏ ਨੇ, ਕੋਈ ਕਰਦੇ ਨਹੀਂ ਕੋਈ। ਜਦ ਵੀ ਦੇਖੋ ਜਿਹੜੀ ਵੀ ਗੱਲ ਪ੍ਰਧਾਨ ਤੇ, ਜਿਹੜੀ ਵੀ ਗੱਲ ਪ੍ਰਧਾਨ ਤੇ, ਉਹ ਭਾਈ ਪ੍ਰਧਾਨ ਤੇ ਦੋ ਤਾਂ ਤੁਸੀਂ ਪਰਚੇ ਕਰਾ ਚੁੱਕੇ ਹੋ। ਜੇ ਪ੍ਰਧਾਨ ਇੰਨਾ ਹੀ ਮਾੜਾ ਲੱਗਦਾ ਜਾਂ ਕੋਈ ਹੋਰ ਜਾਂਚ ਕਰਾਓ, ਸਰਕਾਰ ਤੁਹਾਡੀ ਆ, ਸਾਰਾ ਜੰਤਰ ਤੰਤਰ ਤੁਹਾਡਾ, ਤੁਸੀਂ ਜਾਂਚ ਕਰਾ ਲਓ। ਜੇ ਕੋਈ ਪ੍ਰਧਾਨ ਨੇ ਗਲਤ ਕੰਮ ਕੀਤਾ, ਮੈਂ ਅੱਗੇ ਵੀ ਕਹਿੰਦਾ, ਮੈਂ ਹੁਣ ਵੀ ਕਹਿੰਦਾ, ਪ੍ਰਧਾਨ ਜੋ ਜੇ ਮੈਂ ਹੱਕਦਾਰ ਹੂੰ ਮੈਨੂੰ ਸਜ਼ਾ ਮਿਲੂ। ਪਰ ਸੌਂ ਸਾਹਿਬ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇਹ ਰਾਜਨੀਤੀ ਛੱਡੋ, ਸ਼ਹਿਰ ਦੇ ਭਲੇ ਲਈ ਕੰਮ ਕਰੋ। ਮੈਂ ਤੁਹਾਨੂੰ ਅੱਗੇ ਵੀ, ਮੈਨੂੰ ਜਿੱਥੇ ਵੀ ਤੁਸੀਂ ਬੁਲਾਇਆ ਮੈਂ ਤੁਹਾਡੇ ਲਈ ਹਾਜ਼ਰ ਹੋਇਆ, ਤੁਹਾਡੇ ਕੋਲੇ ਗਿਆ। ਮੈਂ ਕਦੇ ਐ ਨਹੀਂ ਕਿਹਾ ਵੀ ਮੈਂ ਤੁਹਾਡੇ ਕੋਲ ਆਉਣਾ ਨਹੀਂ, ਪਰ ਇਹ ਰਾਜਨੀਤੀ ਛੱਡੋ, ਜਿਹੜੇ ਤੁਹਾਡੇ ਆਲੇ ਦੁਆਲੇ ਜੁੰਡਲੀ ਆ ਤੁਹਾਨੂੰ ਮਿਸਗਾਈਡ ਕਰ ਰਹੀ ਆ। ਹਜੇ ਵੀ ਛੇ ਮਹੀਨੇ ਅੱਠ ਮਹੀਨੇ ਰਹਿੰਦੇ ਆ, ਦੱਸੋ ਮੈਨੂੰ ਜਿਹੜਾ ਵੀ ਕੰਮ ਆ ਮੈਂ ਕਰਨ ਨੂੰ ਤਿਆਰ ਆ, ਪਰ ਗਲਤ ਕੰਮ ਨਾ ਮੈਂ ਕਿਤੇ ਕੀਤਾ ਨਾ ਮੈਂ ਕਰੂੰਗਾ। ਪਰ ਮੈਂ ਇੱਕ ਜ਼ਰੂਰ ਗੱਲ ਕਹਿਣਾ ਵੀ ਤੁਸੀਂ ਜੋ ਧੱਕਾ ਮੇਰੇ ਨਾਲ ਹੋਇਆ ਅੱਜ ਤੱਕ ਕਦੇ ਕਿਸੇ ਪ੍ਰਧਾਨ ਨਾਲ ਨਹੀਂ ਹੋਇਆ। ਮੈਂ ਤਾਂ ਜਸਵੀਰ ਸਿੰਘ ਗੜੀ ਜੀ ਚੇਅਰਮੈਨ ਬਣਨੇ ਐਸਸੀ ਕਮਿਸ਼ਨ ਦੇ, ਵੀ ਸਾਰਿਆਂ ਨਾਲੋਂ ਬੜੀ ਗੱਲ ਦੇਖੋ, ਡਾਕਟਰ ਰਵੀ ਜੋਤ ਸਾਡੇ ਐਸਸੀ ਭਾਈਚਾਰੇ ਚੋਂ ਮਿਨਿਸਟਰ ਆ ਲੋਕਲ ਬਾਡੀ ਦਾ, ਉਹ ਉਹਨਾਂ ਨੂੰ ਵੀ ਜਿਉਂ ਸੁਰਕਦੀ ਨਹੀਂ। ਸਾਰੇ ਐਡੀ ਗੱਲ ਕਿੰਨੀ ਵਾਰੀ ਹੋਲੀ, ਮੈਨੂੰ ਦਿੱਲੀ ਤੱਕੋਂ ਫੋਨ ਆਲੇ ਵੀ ਤੇਰੇ ਨਾਲ ਇਹ ਧੱਕਾ ਹੋ ਰਿਹਾ, ਪਰ ਇਹਨਾਂ ਦੇ ਸਰਕਾਰ ਤੇ ਕੋਈ ਜੂਏ ਨਹੀਂ ਸਕਦੀ ਨਾ। ਸਰਦਾਰ ਭਗਵੰਤ ਸਿੰਘ ਮਾਨ ਜਿਹੜਾ ਕਹਿੰਦਾ ਸੀ ਆਮ ਆਦਮੀ ਪਾਰਟੀ ਆਮ ਬੰਦੇ, ਉਹ ਭਰਾਵਾ ਮੇਰੇ ਤੋਂ ਆਮ ਬੰਦਾ ਕਿਹੜਾ ਹੋਊ? ਜਾ ਕੇ ਪਤਾ ਕਰ ਲਓ, ਦੋ ਸੌ ਪੱਚੀ ਨੰਬਰ ਦੁਕਾਨ ਤੇ ਮੈਂ ਕੰਮ ਕਰਦਾ ਸੀ। ਅੱਜ ਵੀ ਅੱਜ ਵੀ ਮੈਂ ਜਾਂਦਾ, ਜਦ ਮੈਨੂੰ ਟਾਈਮ ਮਿਲਦਾ, ਮੈਂ ਅੱਜ ਵੀ ਉਹ ਆਪਣਾ ਮੈਂ ਪਿਛੋਕੜ ਛੱਡਿਆ ਨਹੀਂ, ਮੈਂ ਅੱਜ ਵੀ ਉੱਥੇ ਜਾ ਕੇ ਬਹਿਣਾ। ਮੈਂ ਤਾਂ ਹੈਰਾਨ ਆ, ਗੱਲਾਂ ਕੀ ਕਰਦੇ ਨੇ, ਕਰਦੇ ਕੁਛ ਨੇ, ਪਰਚਿਆਂ ਤੋਂ ਬਿਨਾਂ ਇਹਨਾਂ ਨੇ ਕੁਛ ਨਹੀਂ ਕੀਤਾ। ਇਹੀ ਸੋਹਣ ਸਾਹਿਬ ਨੂੰ ਬੇਨਤੀ ਕਰਦਾ ਵੀ ਮੈਂ ਤੁਹਾਡੇ ਨਾਲ ਆ। ਜੇ ਹੁਣ ਵੀ ਡੁੱਲੇ ਵੇਲਾਂ ਦਾ ਕੁਛ ਨਹੀਂ ਵਿਗੜਿਆ, ਜੇ ਇਲਜ਼ਾਮਬਾਜ਼ੀ ਆ ਜਿੰਨੀ ਮਰਜ਼ੀ ਕਰ ਲਓ, ਮੈਂ ਤੁਹਾਨੂੰ ਔਨ ਰਿਕਾਰਡ ਕਹਿਣਾ, ਸਾਰਾ ਡਾਟਾ ਕਢਾ ਲਓ, ਜਿੰਨੇ ਵੀ ਕੰਮ ਹੋਏ ਨੇ, ਜਿੰਨੀ ਮਸ਼ੀਨਰੀ ਆਈ ਆ। ਇਹ ਕਹਿੰਦੇ ਆ ਨਾ ਕਮੇਟੀ ਕਰ ਰਹੀ, ਕਾਂਗਰਸ ਲੈ ਕੇ ਆਈ ਆ।
ਇਹ ਮੈਂ ਡਿਵੈਲਪ ਡਿਵੈਲਪਮੈਂਟ ਜਿਹੜੇ ਲਾਏ ਨੇ ਤੁਸੀਂ ਹੁਣ,
ਡਿਵੈਲਪਮੈਂਟ ਦੇ ਹੁਣ ਪਿੱਛੇ ਜੇ ਵੀ ਲੱਗੇ ਨੇ ਸੱਤਰ ਕਰੋੜ ਰੁਪਏ ਦੇ ਕੰਮ ਡਿਵੈਲਪਮੈਂਟ ਦੇ ਸ਼ਹਿਰ ਦੇ ਕੀਤੇ ਨੇ ਚਾਰ ਸਾਲਾਂ 'ਚ। ਜੇ ਕਿਤੇ ਮੇਰਾ ਸਾਥ ਦਿੰਦੇ, ਇਹ ਕਹਿੰਦੇ ਚੰਡੀਗੜ੍ਹ ਚਾਹੇ ਕੈਲੀਫੋਰਨੀਆ ਬਣਾ ਲੈਂਦੇ। ਮੈਂ ਤਾਂ ਭੱਜਿਆ ਨਹੀਂ, ਜਦ ਕੋਈ ਸੁਣਵਾਈ ਨਹੀਂ ਹੋਣੀ। ਤੁਸੀਂ ਪਤਾ ਨਹੀਂ ਹੁਣ ਤੁਹਾਨੂੰ ਕਿਸੇ ਨੇ ਮਿਸਗਾਈਡ ਕਰਤਾ ਜੀ, ਦੇਖੋ ਪੈਂਤੀ ਨਹੀਂ ਲਾਈ, ਆਹ ਸਤਾਰਾਂ ਤਰੀਕ ਦੇ ਆਰਡਰ ਨੇ, ਸਤਾਰਾਂ ਛੇ ਦੇ, ਇਹਦੇ ਪੈਂਤੀ ਦੇ ਆਰਡਰ ਲੱਗ ਕੇ ਤਾਂ ਹੀ ਅੱਜ ਮਸ਼ੀਨਾਂ ਦੀ ਸਫਾਈ ਹੋ ਰਹੀ ਆ। ਮੈਂ ਇਹੀ ਬੇਨਤੀ ਕਰਦਾ ਵੀ ਆਪਾਂ ਰਲ ਮਿਲ ਕੇ ਜਿਹੜਾ ਟਾਈਮ ਰਹਿ ਗਿਆ, ਰਲ ਮਿਲ ਕੇ ਜੇ ਤੁਸੀਂ ਚਾਹੁੰਦੇ ਹੋ ਤਾਂ ਸ਼ਹਿਰ ਡਿਵੈਲਪਮੈਂਟ ਕਰੀਏ, ਨਹੀਂ ਇਲਜ਼ਾਮਬਾਜ਼ੀਆਂ ਨੇ ਉਹ ਤੁਸੀਂ ਕਰੀ ਜਾਂਦੇ ਹੋ, ਪਰਚੇ ਆ ਤੁਸੀਂ ਉਹ ਕਰਾਈ ਜਾਂਦੇ, ਇਸ ਤੋਂ ਬਾਅਦ ਤੁਸੀਂ ਕੋਈ ਕਰਦੇ ਨਹੀਂ ਕੋਈ।
ਮੈਂ Khanna ਦਾ ਕੋਈ ਭਲਾ ਨਹੀਂ ਹੋਣਾ।
ਇਹਦੇ 'ਚ ਨਾ ਤਾਂ Khanna ਦਾ ਭਲਾ, ਨਾ ਕਿਸੇ ਸਾਡਾ ਵੀ ਨਹੀਂ ਭਲਾ, ਸਾਨੂੰ ਵੀ ਹੁਣ ਗਰੀਬ ਬੰਦਾ ਮੈਂ, ਤੁਸੀਂ ਦੇਖੋ ਪਰਚੇ ਦੋ ਪਰਚੇ ਕਰਾਤੇ ਅੱਜ ਤੱਕ, ਝੰਡੇ ਦਾ ਪਰਚਾ ਇਤਿਹਾਸ ਖੋਲ ਕੇ ਦੇਖ ਲਿਓ, ਕਿਸੇ ਤੇ ਹੋਇਆ ਨਹੀਂ ਹੋਣਾ ਜਿਹੜਾ ਪਰਚਾ ਇਹਨਾਂ ਨੇ ਮੇਰੇ ਤੇ ਕਰਾਇਆ। ਜਿਹੜੀ ਇਹ ਗੱਲਾਂ ਕਰਦੇ ਸੀ ਇਹਨਾਂ ਦੇ ਬੰਦੇ, ਮੈਂ ਕਹਿਣਾ ਹੀ ਜੇ ਉਹਦਾ ਵਿੱਚ ਕਰਮਚੰਦ ਜੀ ਬਾਰੇ ਮੈਂ ਪਹਿਲਾਂ ਵੀ ਕਿਹਾ ਸੀ, ਕਰਮਚੰਦ ਦੀ ਨਿਸ਼ੂ ਕਪਲਾ ਜੀ, ਉਹ ਜਿਹੜੇ ਰੌਲਾ ਪਾਉਂਦੇ ਸੀ ਅਸੀਂ ਮਿੱਟੀ ਦੀ ਜਾਂਚ ਕਰਾਵਾਂਗੇ, ਫਲਾਣਾ ਕਰਾਵਾਂਗੇ, ਉਹ ਮਿੱਟੀ ਖਾਣੇ ਦਾ ਪਸਾਰੀ ਆਪ ਲਈ ਫਿਰਦੇ ਨੇ। ਕਰਾਉਣ ਜਾਂਚ ਜਿੰਨੇ ਵੀ ਭੱਜ ਕੇ ਇਧਰੋਂ ਗਏ ਨੇ, ਕਿਉਂ ਗਏ ਨੇ, ਕਿਉਂ ਲਏ ਨੇ? ਤਾਂ ਕਹਿੰਦੇ ਸੀ ਅਸੀਂ ਕਿਸੇ ਨੂੰ ਲੈਣਾ ਨਹੀਂ, ਕਿਉਂ ਲਏ ਨੇ? ਇਹ ਖੁਦ ਮੇਰੇ ਵਾਰਡ ਪੱਟੀਆਂ 'ਚ ਕਹਿ ਕੇ ਆਏ ਸੀ ਦੋ ਹਜ਼ਾਰ ਬਾਈ 'ਚ ਵੀ ਪ੍ਰਧਾਨ ਤਾਂ ਸਾਡੇ ਵਰਗਾ ਹੀ ਆ, ਸਾਡਾ ਭਰਾ। ਉਹ ਪ੍ਰਧਾਨ ਤਾਂ ਅੱਜ ਵੀ ਹੋਇਆ, ਪਰ ਸੋਹਣ ਸਾਹਿਬ ਤੁਸੀਂ ਬਦਲ ਗਏ। ਜਦ ਤੁਸੀਂ ਆਮ ਆਦਮੀ ਸੀ, ਹੁਣ ਤੁਸੀਂ ਖਾਸ ਆਦਮੀ ਬਣ ਗਏ। ਪਰ ਪ੍ਰਧਾਨ ਅੱਜ ਵੀ ਉੱਥੇ ਹੀ ਆ, ਅੱਜ ਪ੍ਰਧਾਨ ਅੱਜ ਵੀ ਉਸੇ ਸਕੂਟਰ ਤੇ ਆ। ਪਰ ਇਸ ਗੱਲ ਦਾ ਗੌਰ ਕਰਿਓ, ਕਦੇ ਸੋਚਿਓ, ਮੈਂ ਤੁਹਾਡੇ ਨਾਲ ਆ। ਇੰਨਾ ਹੀ ਕਹਿੰਦਾ, ਧੰਨਵਾਦ, ਜੈ ਹਿੰਦ।
ਪ੍ਰਧਾਨ ਜੀ, ਤੁਸੀਂ ਇੱਕ ਦੁਕਾਨ ਦਾ ਜ਼ਿਕਰ ਕੀਤਾ ਦਾ ਬੜਾ ਪ੍ਰਚਾਰ ਕਰ ਰਹੇ ਨੇ ਵੀ ਜਿਹੜੀ ਆੜ੍ਹਤ ਦੀ ਦੁਕਾਨ ਆ ਤੁਸੀਂ ਉਹ ਮੁੱਲ ਲੈ ਲਈ ਜੀ, ਇਹਦਾ ਕੀ ਸਪਸ਼ਟ?
ਮੈਂ ਕਹਿੰਦਾ ਜੀ ਜੇ ਜਾਂਚ ਕਰਾਓ, ਮੈਂ ਤਾਂ ਕਹਿੰਦਾ ਸਰਕਾਰ ਉਹਨਾਂ ਦੀ ਯਾਰ, ਐਸਡੀਐਮ ਉਹਨਾਂ ਦਾ, ਆਪਣੇ ਪਟਵਾਰੀ ਉਹਨਾਂ ਦੇ ਨੇ, ਤਹਿਸੀਲਦਾਰ ਉਹਨਾਂ ਦੇ ਨੇ, ਜਾਂਚ ਕਰਾ ਲੈਣ, ਜਿਹਦੇ ਨਾਂ ਹੋਊਗੀ ਪਤਾ ਲੱਗ ਜੂ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ।
ਕਿਹੜਾ
ਉਹਨਾਂ ਦੇ ਮੂੰਹ ਘਿਓ ਸ਼ੱਕਰ ਜੇ ਮੇਰੀ ਹੋ ਜਾਵੇ।
ਪ੍ਰਧਾਨ ਜੀ,
ਤੇ ਕਿਹੜਾ ਤੁਸੀਂ ਵਿਕਾਸ ਦੀ ਗੱਲ ਕਰਦੇ ਹੋ, ਕੁਝ ਕਾਂਗਰਸੀ ਕੌਂਸਲਰ ਕਹਿ ਰਹੇ ਨੇ ਕਿ ਸਾਡੇ ਵਾਰਡਾਂ 'ਚ ਕੰਮ ਹੀ ਨਹੀਂ ਹੋਏ ਜੀ, ਉਹ ਕੀ ਵਜ੍ਹਾ ਜੀ ਫਿਰ?
ਨਹੀਂ ਦੇਖ, ਕੋਈ ਕੋਈ ਇਹੋ ਜਿਹਾ ਕਾਂਗਰਸੀ ਦੱਸੋ ਕਿਹੜਾ ਕਾਂਗਰਸੀ ਕੌਂਸਲਰ ਕਹਿੰਦਾ?
ਚੌਦਾਂ ਨੰਬਰ 'ਚ ਕਿੰਨੀ ਵਾਰ ਵੀਡੀਓ ਬਣ ਗਈ ਜੀ?
ਚੌਦਾਂ ਨੰਬਰ 'ਚ ਵੀਡੀਓ ਉਹ ਦੇਖੋ, ਆਹ ਦੇਖੋ, ਉਹ ਤੇ ਨਹੀਂ, ਉੱਥੇ ਵਿਕਾਸ ਦੀ ਗੱਲ ਨਹੀਂ, ਉੱਥੇ ਸੀਵਰੇਜ ਦੀ ਪ੍ਰੋਬਲਮ ਸੀਗੀ, ਸੀਵਰੇਜ ਦੀ ਪ੍ਰੋਬਲਮ ਸੀ, ਉਹ ਲੱਗ ਉਹ ਕੰਮ ਕਰਾਤਾ।
ਨਹੀਂ, ਵਜ੍ਹਾ ਕੀ ਹੈ ਜੀ?
ਪਰ ਜਿੱਥੇ ਤੁਹਾਨੂੰ ਮੈਂ ਕਹਿ ਰਿਹਾ ਵੀ ਸਾਰਾ ਜੰਤਰ ਤੰਤਰ ਉਹਨਾਂ ਦਾ, ਅਫਸਰਸ਼ਾਹੀ ਉਹਨਾਂ ਦੀ ਆ, ਉਹ ਸਾਡੇ ਸਾਡੇ ਕਾਉਂਸਲਰ ਨੂੰ ਜਾਣ ਕੇ ਟਾਰਗੇਟ ਕਰਦੇ ਆ, ਉਹਨਾਂ ਦੇ ਕੰਮ ਰੋਕੇ ਜਾ ਰਹੇ ਨੇ, ਇਸ ਕਰਕੇ ਪਰੇਸ਼ਾਨੀ ਆ ਰਹੀ ਆ।
ਮਸ਼ੀਨਾਂ ਮੋੜ ਲਈਆਂ ਗਈਆਂ ਉੱਥੋਂ।
ਮੈਂ ਤੁਸੀਂ ਮੈਂ ਤੇਤੀ ਵਾਰਡ ਦੇ ਕੋਈ ਇੱਕ ਵੀ ਐਮਸੀ ਕਹਿ ਦੇਵੇ ਵਿਰੋਧੀ ਧਿਰ ਦਾ ਵੀ, ਵੀ ਜੇ ਮੈਂ ਕਦੇ ਉਹਦਾ ਵੀ ਰੋਕਿਆ, ਮੈਂ ਤੁਸੀਂ ਤਾਂ ਸਾਡੇ ਐਮਸੀ ਦੀ ਗੱਲ ਕਰਦੇ, ਕੋਈ ਇਹੋ ਜਿਹੀ ਬਾਜੀ ਪਾਰਟੀ ਬਾਜੀ ਤੋਂ ਉੱਠ ਕੇ ਕੰਮ ਕੀਤਾ, ਕਰਦੇ ਰਹਾਂਗੇ ਜਿੰਨਾ ਟਾਈਮ ਹੈ।
ਪ੍ਰਧਾਨ ਜੀ, ਕੁਝ ਐਸੇ ਏਰੀਏ ਨੇ ਜਿੱਥੇ ਬੋਲੀਆਂ
ਪ੍ਰਧਾਨ ਜੀ,
ਉਹਦੇ ਟੈਂਡਰ ਲੱਗੇ ਹੋਏ ਨੇ, ਮੈਂ ਇੱਕ ਮਹੀਨਾ ਹੋ ਗਿਆ ਟੈਂਡਰ ਨੇ, ਇੱਕ ਮਹੀਨੇ ਤੋਂ ਉੱਤੇ ਹੋ ਗਏ, ਡੇਢ ਮਹੀਨੇ ਤੋਂ ਜਿੱਦਣ ਦੇ ਟੈਂਡਰ ਖੁੱਲੇ ਨੇ, ਅਫਸਰਾਂ ਨੂੰ ਸਾਈਨ ਕਰਕੇ ਨੋਟਿੰਗ ਦਿੱਤੀ ਹੋਈ ਆ। ਉਹ ਪਤਾ ਨਹੀਂ ਕਿਹਦੀ ਵੇਟ ਕਰਦੇ ਆ, ਕਿਹਦਾ ਇਸ਼ਾਰਾ ਕਿਤੇ ਨਾ ਤਾਂ ਉਹਨਾਂ ਨੇ ਹਜੇ ਤੱਕ ਟੈਂਡਰ ਰੀਕਾਲ ਕੀਤੇ ਨੇ। ਤੇ ਸਾਰੇ ਤੁਹਾਡੇ ਚਾਰ ਨੰਬਰ ਵਾਰਡ, ਪੰਜ ਨੰਬਰ ਵਾਰਡ, ਛੇ ਨੰਬਰ ਵਾਰਡ, ਸੱਤ ਨੰਬਰ ਵਾਰਡ 'ਚ ਸਾਰਿਆਂ 'ਚ ਕੰਮ ਹੋ ਚੁੱਕੇ ਨੇ, ਟੈਂਡਰ ਲੱਗ ਚੁੱਕੇ ਨੇ, ਉਹਨਾਂ ਨੂੰ ਵਰਕ ਆਰਡਰ ਨਹੀਂ ਦੇ ਰਹੇ ਦੇ ਰਹੇ ਇਸ ਕਰਕੇ ਕੰਮ ਡਿਲੇ ਆ।
ਨਹੀਂ, ਰੁਕੇ ਹੋਏ ਨੇ, ਕਹਿ ਕੇ ਰੁਕੇ ਹੋਏ ਨੇ, ਨਹੀਂ ਦੇ ਰਹੇ।
ਮੇਰੇ ਵੱਲੋਂ ਕੋਈ ਉਹ ਨਹੀਂਗਾ। ਮੈਂ ਕਹਿੰਦਾ ਚਾਹੇ ਮੈਨੂੰ ਅੱਜ ਇੱਥੇ ਜਿੱਥੇ ਮਰਜ਼ੀ ਖੜਾ ਕੇ ਪੁੱਛ ਲਿਓ, ਜੋ ਅੱਜ ਕਹੂੰਗਾ ਉਹੀ ਗੱਲ ਕਹੂੰਗਾ, ਮੈਂ ਕਿਸੇ ਕੰਮ 'ਚ ਨਾ ਡਿੱਕਾ ਬਣਿਆ ਨਾ ਬਣੂਗਾ।
ਪ੍ਰਧਾਨ ਜੀ, ਤੁਸੀਂ ਕਹਿ ਰਹੇ ਹੋ ਵੀ ਕਰੋੜਾਂ ਰੁਪਏ ਦੀ ਮਸ਼ੀਨਰੀ ਲਿਆਂਦੀ, ਸੀਵਰੇਜ ਵਾਸਤੇ ਲਿਆਂਦੀ ਤੇ ਸੀਵਰੇਜ ਦੀ ਸਫਾਈ ਹੋਈ, ਪਰ ਹੁਣ ਤੁਹਾਡੇ ਤੱਕ ਆਉਣਾ ਸੀ ਇੰਟਰਵਿਊ ਲੈਣ ਤਾਂ ਪੂਰੇ ਸ਼ਹਿਰ 'ਚ ਪਾਣੀ ਖੜਾ, ਬਹੁਤ ਬੁਰਾ ਹਾਲ ਹੈ। ਪਹਿਲੀ ਬਾਰਿਸ਼ ਨੇ ਇਹ ਹਾਲ ਕਰਤਾ ਤੇ ਅੱਗੇ ਕੀ ਹੋਊਗਾ?
ਦੇਖੋ ਗੱਲ ਜਿਹੜੀ ਆ, ਤੁਸੀਂ ਸ਼ਹਿਰ ਦੀਆਂ ਜਿਹੜੀਆਂ ਗਲੀਆਂ ਨੇ, ਜਦ ਇੱਕੋ ਲਖਤ ਬਾਰਿਸ਼ ਪੈ ਜਾਂਦੀ ਆ, ਦੇਖੋ ਪਾਈਪਾਂ ਕਿਤੇ ਨਵੀਆਂ ਪਈਆਂ ਹੋਈਆਂ, ਕਿਤੇ ਪੁਰਾਣੀਆਂ ਪਈਆਂ ਹੋਈਆਂ, ਉਹ ਜ਼ਰੂਰ ਉਹ ਪ੍ਰੋਬਲਮ ਆਉਂਦੀ ਆ। ਪਰ ਜਿਹੜਾ ਸ਼ਹਿਰ ਤੇ ਰੋਡ ਤੇ ਪਾਣੀ ਖੜਾ, ਇਹ ਐਨ ਐਚ ਵਨ ਦਾ ਪਾਰਟ ਆ। ਇਹਦੇ ਬਾਰੇ ਮੈਂ ਮੰਤਰੀ ਸਾਹਿਬ ਨੂੰ ਵੀ ਕਿਹਾ ਵੀ ਐਮਪੀ ਸਾਹਿਬ ਨਾਲ ਮਿਲ ਕੇ ਆਪਾਂ ਇਹਦਾ ਵੀ ਜਲਦ ਤੋਂ ਜਲਦ ਹੱਲ ਕਰਾਈਏ।
ਨਹੀਂ, ਗਲੀਆਂ ਦੀ ਗੱਲ ਕਰ ਰਹੇ ਹਾਂ ਜੀ, ਰੋਡ ਦੀ ਨਹੀਂ, ਗਲੀਆਂ ਦੀ ਗੱਲ ਕਰ ਰਹੇ ਬਹੁਤ ਬੁਰਾ ਹਾਲ ਹੈ।
ਨਹੀਂ, ਗਲੀਆਂ 'ਚ ਦੇਖੋ, ਬਾਰਿਸ਼ ਜਦ ਇੱਕ ਲੱਖ ਹੋ ਜਾਂਦੀ ਹੈ ਬਦਵਾ ਜੀ, ਉਹ ਕਿਸੇ ਦੇ ਹੱਥ ਨਹੀਂ, ਰੱਬ ਦਾ ਜੋ ਕਰਦਾ ਉਹ ਕਿਸੇ ਨੂੰ ਕੋਈ ਰੋਕ ਨਹੀਂ ਸਕਦਾ। ਜਦ ਇੱਕੋ ਲਖਤ ਪਾਣੀ ਗਿਰ ਜਾਣਾ ਨਾ, ਉਹ ਇੱਕੋ ਲਖਤ ਜਿਹੜਾ ਫਲੋ ਹੁੰਦਾ, ਉਹ ਪਾਣੀ ਤਾਂ ਜਾਮ ਹੁੰਦਾ ਹੀ ਆ ਨਾ, ਉਹ ਹੌਲੀ ਹੌਲੀ ਉਹ ਨਿਕਲਦਾ, ਸਾਡੇ ਵੱਲੋਂ ਕੋਈ ਉਹ ਨਹੀਂ।
ਅੱਗੇ ਤਾਂ ਚਾਰ ਪੰਜ ਮਿੰਟ, ਦਸ ਮਿੰਟ ਨਿਕਲਦਾ।
ਨਹੀਂ, ਸਫਾਈ ਅਸੀਂ ਲੱਗੇ ਹੋਏ ਆ ਜੀ। ਹੁਣ ਮੋਟਰਾਂ ਪਿੱਛੇ ਖਰਾਬ ਸੀਗੀਆਂ, ਅੱਜ ਤੱਕ ਕਦੇ ਹੋਇਆ ਨਹੀਂ, ਪੰਜ ਮੋਟਰਾਂ ਚੱਲਦੀਆਂ ਛੱਡੀਆਂ। ਸਾਨੂੰ ਤਾਂ ਇਹ ਨਹੀਂ ਪਤਾ ਲੱਗਦਾ ਉੱਥੇ ਕਿਹੜੇ ਅਫਸਰ ਦੀ ਡਿਊਟੀ ਲਾ ਦਿੰਦੇ ਨੇ। ਦੇਖੋ, ਨਿਰਾਪੁਰਾ ਪ੍ਰਧਾਨ ਦੀ ਜ਼ਿੰਮੇਵਾਰੀ ਨਹੀਂ, ਪ੍ਰਧਾਨ ਜ਼ਿੰਮੇਵਾਰ ਹੈਗਾ ਪਰ ਅਫਸਰ ਵੀ ਜ਼ਿੰਮੇਵਾਰ ਨੇ। ਸਾਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਕਿਹਦੀ ਡੀਓ ਸਾਹਿਬ ਕਿਹਦੇ ਸਰ ਤੇ ਕਿਹਦੇ ਡਿਊਟੀ ਬਦਲਦੇ ਨੇ। ਹੁਣ ਸਾਡੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸਫਾਈ ਦਾ ਜੋ ਪਿੱਛੇ ਜੇ ਥੋੜਾ ਮਾੜਾ ਹਾਲ ਹੋਇਆ, ਸਭ ਤਾਂ ਜੋਸ਼ੀ ਮੈਡਮ ਨੇ, ਉਹ ਨਾਲੇ ਤਾਂ ਸੀਵਰੇਜ ਸਾਂਭਦੇ ਨੇ ਨਾਲੇ ਸਫਾਈ, ਉਹ ਡਿਊਟੀ ਤੇ ਹੀ ਨਹੀਂ ਆਉਂਦੇ। ਸਾਡੇ ਪਿੱਛੇ ਤੁਸੀਂ ਮੀਟਿੰਗ 'ਚ ਵੀ ਦੇਖਿਆ, ਸਾਰੇ ਐਮਸੀਆਂ ਨੇ ਕਿਹਾ ਵੀ ਉਹ ਫੋਨ ਹੀ ਨਹੀਂ ਚੱਕਦੇ।
ਉਹਨਾਂ ਨੇ ਇਲਜ਼ਾਮ ਲਾਏ ਸੀ, ਕਹਿੰਦੇ ਪ੍ਰਧਾਨ ਜੀ ਨੇ ਪੈਂਤੀ ਦੇ ਸਾਈਨ ਨਹੀਂ ਕਰੇ।
ਨਹੀਂ, ਪੈਂਤੀ ਦੇ ਸਾਈਨ ਤਾਂ ਨਹੀਂ ਸੀ ਕੀਤੇ। ਤੁਹਾਨੂੰ ਪਿੱਛੇ ਮੈਂ ਵੀ ਕਲੀਅਰ ਕਰ ਦੇਣੀ ਚਾਹੁੰਦਾ, ਜਦ ਤੱਕ ਇਹ ਨੌ ਨੋਰਮਸ ਹੁੰਦੇ ਨੇ, ਪਹਿਲਾਂ ਐਸਓ ਸਾਈਨ ਕਰਦਾ, ਐਮਈ ਕਰਦਾ, ਇਹ ਪੀੜ੍ਹੀ ਦਰ ਪੀੜ੍ਹੀ ਦਾ ਹੁੰਦੇ ਆ। ਜਦ ਤੱਕ ਕਿਸੇ ਅਫਸਰ ਦੇ ਪੂਰੇ ਇੱਥੇ ਸਾਈਨ ਨਹੀਂ ਹੋਣਗੇ, ਪ੍ਰਧਾਨ ਕਿਵੇਂ ਸਾਈਨ ਕਰ ਦੂ?
ਪ੍ਰਧਾਨ ਜੀ, ਉਹ ਪਹਿਲੀ ਵਾਰ ਮਸ਼ੀਨਰੀ ਕਿਉਂ ਵਾਪਸ ਚਲੀ ਗਈ ਸੀ? ਦੁਬਾਰਾ ਅੰਮ੍ਰਿਤਸਰੋਂ ਕਿਉਂ ਬੁਲਾਉਣੀ ਪਈ ਜੀ?
ਨਹੀਂ, ਪਹਿਲੀ ਵਾਰ ਪਤਾ ਨਹੀਂ, ਉਹ ਕਹਿੰਦੇ ਜੀ ਮੰਤਰੀ ਸਾਹਿਬ ਨੇ ਬੁਲਾਈ ਆ। ਮੈਂ ਤਾਂ ਮੰਤਰੀ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਦਾ ਸੀ, ਦੇਖੋ ਉਹਨਾਂ ਕੋਲੇ ਛੇ ਮਹਿਕਮੇ ਨੇ, ਐਡੀ ਪਾਵਰ ਆ, ਉਹ ਪ੍ਰਧਾਨ ਦੀ ਵੀ ਪੂਰਾ ਪੰਜਾਬ ਚਲਾਉਂਦੇ ਆ, ਪੂਰਾ ਪੰਜਾਬ ਚਲਾਉਂਦੇ ਆ, ਸਿਆਸਤ ਤੋਂ ਕੰਮ ਆ।
ਸਿਆਸਤ ਉਹਦੇ ਵਿੱਚ ਸੀਗੀ ਸਾਰੀ,
ਜੇ ਯਾਰ ਮੰਤਰੀ ਜੀ ਨੇ ਭੇਜੀ ਤੇ ਉਹਨਾਂ ਨੂੰ ਸਫਾਈ ਕਰਾਉਣੀ ਚਾਹੀਦੀ ਸੀ। ਮੈਂ ਪ੍ਰਧਾਨ ਤਾਂ ਨਹੀਂ ਉੱਥੇ ਗਿਆ, ਪ੍ਰਧਾਨ ਨੇ ਤਾਂ ਨਹੀਂ ਜਾ ਕੇ ਕੋਈ ਉੱਥੇ ਟੰਗ ਅੜਾਈ, ਉਹਨਾਂ ਦੇ ਬੰਦੇ ਸੀ, ਉਹ ਸਫਾਈ ਕਰਾਉਂਦੇ।
ਉਹਨਾਂ ਬੰਦੇ।
ਅੱਜ ਵੀ ਮਸ਼ੀਨ ਚੱਲ ਰਹੀ ਹੈ, ਦੱਸੋ ਬਈ ਵੀ ਪ੍ਰਧਾਨ ਗਿਆ ਉੱਥੇ?
ਹੁਣ ਆਪਾਂ ਹੁਣ ਆਪਾਂ ਅੰਮ੍ਰਿਤਸਰੋਂ ਆ ਪਾ ਕੇ ਮਤਾ ਲਿਆਂਦੀ ਹੈ ਜੀ।
ਨਹੀਂ, ਹੁਣ ਇਹ ਪੈਂਤੀ ਦੀਆਂ ਪਾਵਰਾਂ ਯੂਜ਼ ਕਰਕੇ ਪੰਜ ਲੱਖ ਪੈਂਤੀ ਹਜ਼ਾਰ ਰੁਪਏ ਦਾ ਐਸਟੀਮੇਟ ਬਣਿਆ, ਉਹਦੇ ਰਾਹੀਂ ਇਹ ਸਫਾਈ ਹੋ ਰਹੀ ਹੈ।
ਇਹ ਮਸ਼ੀਨ ਫਿਰ ਕਿੱਥੋਂ ਬੁਲਾਈ ਗਈ ਹੈ ਜੀ?
ਇਹ ਮਸ਼ੀਨ ਆਪਣੇ ਲੁਧਿਆਣੇ ਤੋਂ ਮੰਗਾਈ ਆ।
ਪ੍ਰਧਾਨ ਜੀ।